ਦਰਦਾਂ ਨੂੰ ਓਏ ਇੱਧਰ ਇੱਧਰ ਸੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਲਓ ਵੀ ਸੱਜਣੋ ਤੁਸੀਂ ਸੋਚਦੇ ਪਏ ਹੋਵੋਗੇ ਅੱਜ ਸਾਰਾ ਪਰਿਵਾਰ ਹੀ ਤਿਆਰ ਹੋਇਆ ਪਿਆ ਮੰਮੀ ਡੈਡੀ ਹਰਮਨ ਬੇਬੇ ਸੋ ਅੱਜ ਸਾਰਾ ਪਰਿਵਾਰ ਹੀ ਅਸੀਂ ਚੱਲੇ ਆ ਟ੍ਰਿਪ ਤੇ ਟ੍ਰਿਪ ਤੇ ਇਸ ਵਾਰੀ ਹੁਣ ਆਪਾਂ ਚੱਲੇ ਆ ਪੰਜਾਬ 'ਚ ਹੀ ਬਸ ਇੱਕ ਦੋ ਦਿਨਾਂ ਲਈ ਚੱਲੇ ਸੋ ਸਾਰੇ ਜਾਣੇ ਆਪਾਂ ਚੱਲੇ ਆ ਐਰ ਕਿ ਤੁਸੀਂ ਕਹਿੰਦੇ ਹੋ ਨਾ ਡੈਡੀ ਜੀ ਨੂੰ ਨਹੀਂ ਲੈ ਕੇ ਜਾਂਦੇ ਸੋ ਐਰ ਕੀ ਡੈਡੀ ਜੀ ਵੀ ਨਾਲ ਚੱਲੇ ਨੇ
ਐ ਕਿ ਮੈਂ ਨਾ ਚੱਲੇ ਕਿ ਟੋਕਰੀ ਲੈ ਚੱਲੇ ਖਾਣ ਵਾਲੀ ਅੱਗੇ ਟੋਕਰੀ ਪਹਿਲਾਂ ਤਿਆਰ ਕਰ ਲੈਂਦੇ ਸੀਗੇ
ਅੰਕਲ ਜੀ ਕਰਕੇ ਅਸੀਂ ਥੋੜਾ ਨੇੜੇ ਚੱਲੇ ਆ।
ਹਾਂ ਸੋ ਡੈਡੀ ਕਰਕੇ ਕਿਉਂਕਿ ਤੁਹਾਨੂੰ ਪਤਾ ਹੈ ਝੋਨੇ ਨੂੰ ਪਾਣੀ ਪੂਣੀ ਲਾਉਣਾ ਹੁੰਦਾ ਸੋ ਆਪਾਂ ਸਾਰਾ ਪਰਿਵਾਰ ਹੀ ਚੱਲਿਆ ਸੋ ਰੈਡੀ ਬੇਬੇ
ਹਾਂ।
ਰੈਡੀ ਰੈਡੀ ਗੁੱਡ ਗੁੱਡ
ਹੈ ਗੁੱਡ ਆ ਆ ਹੀਰੇ ਦਾ ਲਗੇਜ ਦਿਖਾ ਦਿਆ ਹੀਰੇ ਦਾ ਬੈਗ ਆ ਬੇਬੇ ਦਾ ਆ ਮੇਰਾ ਤੇ ਆ ਮੰਮੀ ਡੈਡੀ ਦਾ ਇਹਨਾਂ ਦਾ ਇਕੱਠਾ ਹੀ ਆ ਸਮਾਨ ਸੋ ਹਰ ਵਾਰ ਦੀ ਤਰ੍ਹਾਂ ਦੱਸਣ ਦੀ ਲੋੜ ਹੀ ਨਹੀਂ ਹਰ ਵਾਰ ਦੀ ਤਰ੍ਹਾਂ ਮੈਚਿੰਗਾਂ ਕਰ ਲੀਆਂ ਸੋ ਆਪਾਂ ਨੇੜੇ ਹੀ ਚੱਲੇ ਆ ਪੰਜਾਬ ਪੰਜਾਬ ਚ
ਰੱਬ ਹੀ ਮੈਚਿੰਗਾਂ ਕਰਾਉਂਦਾ।
ਹੂੰ।
ਸੋ ਵਧੀਆ ਲੱਗੂਗਾ ਤੁਹਾਨੂੰ ਵੀ ਸੋ ਨਾਲ ਇੰਜੋਏ ਕਰਿਓ ਬੇਬੇ ਚੱਲੀਏ ਫਿਰ ਬੇਬੇ ਦੇ ਬੜੇ ਦਿਨਾਂ ਦੀ ਕਹੀਆਂ ਜਿੱਦਣ ਦਾ ਬੇਬੇ ਨੂੰ ਦੱਸਿਆ ਬੇਬੇ ਆਪਾਂ ਇੱਥੇ ਹੀ ਜਾਣਾ ਬੇਬੇ ਹਰਮਨ ਆਪਾਂ ਕਿੱਦਣ ਜਾਵਾਂਗੇ ਹਰਮਨ ਆਪਾਂ ਕਿੱਦਣ ਜਾਵਾਂਗੇ ਸੋ ਲਓ ਵੀ ਫਾਈਨਲੀ ਚੱਲੇ ਫਿਰ
ਗੁੱਡ ਚੱਲੋ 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 ਗੁੱਡ ਹਾਂ ਚੱਲੇ
ਚਲੋ
ਖੁਸ਼ ਹੋ ਕਿੰਨੇ ਕ
ਖੁਸ਼ ਹਾਂ ਖੁਸ਼ ਹਾਂ ਸੁੱਖ ਸਾਂਦ ਨਾਲ ਜਾਈਏ ਤਾਂ ਸੁੱਖ ਸਾਂਦ ਨਾਲ ਹੀ ਆਈਏ ਹਾਂ
ਚਲੋ ਚੱਕੋ ਬੈਗ ਆਪੋ ਪਾਣੀ
ਸੋ ਲਓ ਵੀ ਸੱਜਣੋ ਆ ਜਾਓ ਵੀ ਲਓ ਜੀ ਲਗੇਜ ਲੈ ਆਓ
ਚਲੋ ਚਲੋ ਰੱਖੋ ਗੱਡੀ 'ਚ।
ਮੰਮੀ ਡੈਡੀ ਉਹ ਵੀ ਚੱਕ ਲਓ
ਚਲੋ ਹੋ ਪਾਣੀ ਦੀ ਬੋਤਲ
ਆਂਟੀ ਤੁਸੀਂ ਵੀ ਕੋਈ ਚੱਕ ਲਓ। ਹਾਂ ਚੱਕ ਲਓ ਚੱਕ ਲਓ ਹਾਂ ਇਹ ਦੋ ਤਿੰਨ ਚੀਜ਼ਾਂ ਠੀਕ ਆ। ਸਮਾਨ ਐਤਕੀ ਆਪਾਂ ਲਿਆ ਨਹੀਂ ਕੁਛ ਵੀ ਨਾ ਖਾਣ ਨੂੰ ਆਹੋ।
ਉਹ ਡੈਡੀ ਉਹ ਹੀ ਕਹਿੰਦੇ ਅੱਗੇ ਆਪਾਂ ਟੋਕਰੀ ਜੀ ਲੈ ਕੇ ਜਾਂਦੇ ਹੁੰਦੇ ਨਾ
ਆਹੋ।
ਖਾਣ ਵਾਲੇ ਅੱਗੇ ਲਈ ਨਹੀਂ ਚਲੋ ਅੱਜ ਮੈਂ ਚੱਲਿਆ ਨਾ ਕਰਕੇ
ਜਿਵੇਂ ਪਹਿਲਾਂ ਹਜੂਰ ਸਾਹਿਬ ਗਏ ਸੀ ਉਦੋਂ ਵੀ ਟੋਕਰੀ ਲੈ ਗਏ ਜਦੋਂ ਇੱਧਰ ਚੈਲ ਵਾਲੀ ਸਾਈਡ ਗਏ ਪਹਾੜਾਂ 'ਚ ਉਦੋਂ ਵੀ ਆਪਾਂ ਟੋਕਰੀ ਸਮਾਨ ਵਾਲੀ ਖਾਣ ਪੀਣ ਵਾਲੀ ਨਾਲ ਲੈ ਗਏ ਐਰਕੀ ਡੈਡੀ ਕਹਿੰਦੇ ਐਰਕੀ ਮੈਂ ਚੱਲਿਆ ਐਰਕੀ ਤੁਸੀਂ ਲੈ ਕੇ ਨਹੀਂ ਗਏ
ਆਂਟੀ ਆਂਟੀ ਪਤਾ ਕੀ ਸੋਚਦੇ ਆ? ਉਹ ਕਹਿੰਦੇ ਵੀ ਵੱਡੀ ਸਾਮੀ ਅੱਜ ਨਾਲ ਚੱਲੀ ਆਪੇ ਪੈਸੇ ਲਵਾਵਾਂਗੇ।
ਹਾਂ
ਜੇ ਉਹ ਫੁੱਲ ਆ ਲੋੜ ਹੀ ਨੀ ਨਾਲ।
ਆਹੋ। ਸਮਾਨ ਵੀ ਐਤਕੀ ਤਾਂ ਹੀ ਥੋੜਾ ਲਿਆ।
ਹਾਂ ਸਮਾਨ ਥੋੜਾ ਜਿਹਾ ਕਿਉਂਕਿ ਇੱਕ ਦੋ ਦਿਨਾਂ ਵਾਸਤੇ ਹੀ ਚੱਲੇ ਆ ਸੱਜਣੋ
ਹੂੰ।
ਘਰੇ ਵੀ ਆਪਾਂ ਰਹਿਣ ਦਾ ਪ੍ਰਬੰਧ ਕਰਤਾ ਹਰਮਨ ਦੇ ਤਾਇਆ ਜੀ ਆਪਣੇ ਘਰੇ ਰਹਿਣਗੇ
ਤਾਇਆ ਤਾਈ ਜੀ ਤੇ ਉਹਨਾਂ ਦਾ
ਹਾਂ ਬਸ ਠੀਕ ਆ।
ਤਾਇਆ ਤਾਈ ਲੜਕਾ।
ਲੜਕਾ ਜਿੰਨੇ ਦਿਨ ਆਪਾਂ ਬਾਹਰ ਉਹਨੇ ਦਿਨ ਉਹ ਘਰੇ ਨੇ
ਫੈਮਿਲੀ ਨੂੰ ਛੱਡ ਕੇ ਚੱਲੇ ਆ।
ਸੋਹਣੀ ਬੜੀ ਫੋਟੋ ਖਿੱਚਿਆ ਕਰ ਮੇਰੀ ਸੋਹਣੀ ਬੜੀ ਫੋਟੋ ਖਿੱਚਿਆ ਕਰ
ਹੈ ਠੀਕ ਹੈ ਭੈਣ ਜੀ ਤੁਹਾਡੀ ਤੇ ਤੁਸੀਂ ਸੋਹਣੇ ਹੋ ਤੁਹਾਡੀ ਫੋਟੋ ਵੀ ਸੋਹਣੀ ਆਉਂਦੀ ਓਕੇ ਭੈਣ ਜੀ ਠੀਕ ਹੈ ਚੱਲੀਏ ਫਿਰ ਭੈਣ ਜੀ ਇਹ ਇਧਰਲੇ ਭੈਣ ਜੀ ਵੀ ਤਿਆਰ ਨੇ ਇਧਰਲੇ ਭੈਣ ਜੀ ਵੀ ਤਿਆਰ ਨੇ ਤੇ ਵੱਡੇ ਵੀਰ ਜੀ ਵੀ ਤਿਆਰ ਹਾਂਜੀ ਵੀਰ ਜੀ
ਨਹੀਂ ਨਹੀਂ ਫੋਟੋ ਸੋਹਣੀ ਖਿੱਚਿਆ ਕਰ ਚੱਲੋ ਪੁੱਤ ਚੱਲੋ ਵੀਰ ਜੀ ਵੀ ਤਿਆਰ ਹੈ ਵੱਡੇ ਵੀਰ।
ਹਾਂਜੀ ਚਲੋ ਰੈਡੀ ਪੂਰੀ ਚਲੋ ਚਾਰ ਹਾਂ ਆ ਜਾਓ
ਚੱਲੀਏ ਰੈਡੀ ਸਟੈਡੀ ਨਹੀਂ ਹੈਗਾ ਚਲੋ ਲਓ ਜੀ ਸਵਾਰੀਆਂ ਤਿਆਰ ਬਰ ਤਿਆਰ ਹੋ ਕੇ ਬੈਠ ਚੁੱਕੀਆਂ ਨੇ ਸੀਟ ਬੈਲਟ ਲਾ ਲੀਆਂ ਹਾਂਜੀ ਭੈਣ ਜੀ
ਲੱਗ ਗਈ
ਹਾਂਜੀ ਛੇ ਬੈਲਟ ਤਾਂ ਤੂੰ ਬੈਂਡਾ ਸਾਰੇ ਹੀ ਲਾ ਦਿੰਦਾ ਭਾਵੇਂ ਮਗਰ ਥੱਲੇ ਹੀ ਖੜਾ ਹੋਵੇ
ਬੇਬੇ ਦੇ ਲਾਈ ਦੀ ਨਾ ਬੇਬੇ ਕਹਿੰਦੀ ਹੁੰਦੀ ਆ ਨਾ ਮੇਰੇ ਬੈਲਟ ਕੀ ਲਾਇਆ ਕਰ ਮੈਂ ਬੇਬੇ ਸੇਫਟੀ ਹੁੰਦੀ ਆ ਉਹ ਵੇਖ ਲੋ ਡੈਡੀ ਆ ਦਰਿਆ ਹਰੀਕਿਆਂ ਵਾਲਾ
ਉਹ ਤੇ ਮੇਰੇ ਜੀ ਹਾਂ
ਹਾਂ ਕਰਨਾ ਚੜਿਆ ਫਿਰਦਾ
ਜਮਾਂ ਖਾਲੀ ਹੁੰਦਾ ਸੀ ਤੇ ਹੁਣ ਇੰਨਾ ਪਾਣੀ ਆਇਆ ਪਿਆ ਨਾ
ਸੁੱਕਾ ਹੀ ਪਿਆ ਜਮਾ ਸੁੱਕਾ ਹੀ ਪਿਆ
ਅੱਗੇ ਵਿਚਾਲੇ ਵਿਚਾਲੇ ਹੁੰਦਾ ਸੀ ਪਾਣੀ ਥੋੜੇ ਥਾਂ ਜੇ ਜੀ
ਹੁਣ ਤੇ ਇੰਨਾ
ਮਾੜਾ ਮੋਟਾ ਹੀ
ਹੁਣ ਵੇਲਾ ਕਿੰਨਾ
ਵਿਚਾਰਿਆਂ ਦੇ ਕਈਆਂ ਦੇ ਝੋਨੇ ਲਾਏ ਸਾਰੇ।
ਬਾਬਾ ਜੀ ਮਿਹਰ ਕਰਨ ਸਭ ਤੇ ਇੱਧਰ ਵੀ ਸਾਰੇ ਉਹ ਭਰਿਆ ਪਿਆ
ਹੂੰ ਆ ਕਿੰਨਾ
ਕੋਈ ਹਾਲ ਆ।
ਹੂੰ।
ਕਿੰਨਾ ਪਾਣੀ।
ਲਓ ਵੀ ਸੱਜਣੋ, ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਜਿੱਥੇ ਅੱਜ ਜਾ ਰਹੇ ਉੱਥੇ ਬੇਬੇ ਜੀ ਪਹਿਲੀ ਵਾਰੀ ਜਾ ਰਹੇ ਆ, ਮੈਂ ਵੀ ਪਹਿਲੀ ਵਾਰੀ ਜਾ ਰਿਹਾ, ਡੈਡੀ ਜੀ ਵੀ ਤੇ ਮੰਮੀ ਜੀ ਵੀ।
ਸਾਰੇ ਪਹਿਲੀ ਵਾਰ
ਸਾਰੇ ਪਹਿਲੀ ਵਾਰ ਹੀ ਚੱਲੇ ਆ।
ਅਰੇ ਪਹਿਲੀ ਵਾਰ ਵਾਲੇ
ਸਾਰੇ ਪਹਿਲੀ
ਮੈਂ ਤਾਂ ਆਖਿਆ ਸੀ ਕਦੇ ਘੁੰਮ ਆਏ ਆ।
ਨਹੀਂ ਬੇਬੇ, ਮੈਂ ਵੀ ਪਹਿਲੀ ਵਾਰੀ ਚੱਲਿਆ ਵਾਂ।
ਠੀਕ ਹੈ ਠੀਕ ਹੈ।
ਆਪਾਂ ਸੋਚਿਆ ਸੀ ਕਿ ਸਾਰਾ ਪਰਿਵਾਰ ਹੀ ਉੱਥੇ ਜਾਵਾਂਗੇ।
ਹਾਂ ਪਰਿਵਾਰ ਹੀ ਚੱਲਾਂਗੇ ਹਾਂ।
ਤੁਹਾਨੂੰ ਦੇਖ ਕੇ ਬੜੀ ਖੁਸ਼ੀ ਹੋਊਗੀ।
ਹਾਂ ਵੇਖਾਂਗੇ ਨਾ।
ਹੈ?
ਜਿਵੇਂ ਤੂੰ ਦੱਸਦਾ ਤੇ ਖੁਸ਼ੀ ਦਾ ਸੁਣ ਕੇ ਹੀ ਆਈ ਜਾਂਦੀ ਤੇ ਵੇਖ ਕੇ ਤਾਂ ਉਦੋਂ ਜ਼ਿਆਦਾ ਹੀ ਹੋ ਜਾਣੀ।
ਆ ਬੇਬੇ ਨੂੰ ਮੈਂ ਸਾਰਾ ਦੱਸਿਆ ਹੈ ਕਿ ਬੇਬੇ ਉੱਥੇ ਇਦਾਂ ਇਦਾਂ ਕਰਕੇ ਆਏ ਆ। ਬੇਬੇ ਕਹਿੰਦੇ ਅੱਛਾ।
ਆਇਆ ਨਾ ਅੱਜ ਮੌਸਮ ਵੀ ਵਧੀਆ
ਹਾਂ।
ਆ ਮੀਂਹ ਜਿਹਾ ਪੈ ਗਿਆ, ਵੈਦਰ ਵੀ ਬੜਾ ਸੋਹਣਾ ਹੋ
ਨਹੀਂ ਤਾਂ ਗਰਮੀ
ਹਾਂ ਨਹੀਂ ਅੱਜ ਅਭੀ ਧੁੱਪ ਤਾਂ ਪੈਣੀ ਗਰਮੀ ਹੀ ਨਹੀਂ ਗਈ ਜਮਾਂ ਹੀ।
ਗਿਆ ਆ। ਹਾਂ, ਤੇ ਜਾ ਕੇ ਸੱਜਣੋ ਫਿਰ ਨਾਲੇ ਚੱਲਦੇ ਆ, ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ
ਠੰਡਾ ਠੰਡਾ ਮੌਸਮ।
ਦਿਖਾਉਣੇ
ਆ।
ਹਾਂ।
ਤੇ ਇੱਧਰ ਮੈਚਿੰਗ ਆ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਪਤਾ ਹੀ।
ਖੂਬ ਤਰ੍ਹਾਂ ਵੇਖਾਂਗੇ ਖੂਬ ਤਰ੍ਹਾਂ ਵੇਖਾਂਗੇ।
ਹਾਂ
ਚੱਲੇ ਤਾਂ ਹੈ ਖੂਬ ਤਰ੍ਹਾਂ ਵੇਖ
ਜੀ, ਸਾਰਿਆਂ ਦੀ ਡਿਮਾਂਡ ਆਈ, ਕਹਿੰਦੇ ਭੁੱਖ ਲੱਗੀ ਜਿਹਦੇ ਹੁਣ ਖਾਣਾ। ਬੇਬੇ ਕੀ ਖਾਣਾ? ਸਾਬੇ।
ਉਹ ਕੀ ਹੁੰਦੇ ਆ?
ਕੀ ਖਾਣਾ ਆ?
ਸਾਬੇ।
ਸਾਬੇ। ਯੈਸ ਯੈਸ, ਚਲੋ ਵੀ ਚੱਕ ਲੋ ਕਰਾਂ ਦੀ। ਤਰਨ ਤਰਨ ਤੋਂ ਸਾਬੇ ਖਾ ਕੇ ਹੁਣ ਗੱਡੀ ਕਿੱਥੇ ਰੁਕਣੀ ਆ? ਜਾਣੀ ਸਿੱਧੀ ਸ਼ੂਕ ਦੀ, ਬਸ ਸਿੱਧੇ ਜੀਟੀ ਰੋਡ ਹੀ ਜਾਣੀ ਡੈਡੀ।
ਮੇਨ ਰੋਡ ਚੱਲ।
ਚਲੋ ਜੀ ਚੱਲੀਏ। ਲਓ ਜੀ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਮੇਰੇ ਵੀਰਿਓ। ਸੋ ਲਓ ਵੀ ਸੱਜਣੋ, ਫਾਈਨਲੀ ਪਹੁੰਚ ਚੁੱਕੇ ਆ। ਬੇਬੇ ਕਿੱਥੇ ਪਹੁੰਚ ਚੁੱਕੇ ਆ?
ਨਾ ਸਾਡਾ ਪਿੰਡ ਆ ਅਸੀਂ ਉੱਥੇ ਨਹੀਂ ਆਏ।
ਹਾਂਜੀ, ਵੈਰੀ ਗੁੱਡ, ਸਹੀ
ਸਾਡਾ ਪਿੰਡ
ਅੱਛਾ।
ਪਹਿਚਾਨਿਆ। ਸੋ ਆਪਾਂ ਪਹੁੰਚੇ ਅੰਮ੍ਰਿਤਸਰ, ਸਾਡਾ ਪਿੰਡ ਵੇਖਾਂਗੇ ਪਹਿਲਾਂ ਆਪਾਂ।
ਹਾਂ ਪਹਿਲਾਂ ਸਾਡਾ ਪਿੰਡ
ਚੱਲੀਏ ਡੈਡੀ ਜੀ,
ਚਲੋ ਆ
ਵੇਖਾਂਗੇ।
ਅਸੀਂ ਸਾਰੇ ਜਣੇ ਪਹਿਲੀ ਵਾਰੀ ਆਏ ਇੱਥੇ ਸਾਡਾ ਪਿੰਡ।
ਸਾ ਕੋਈ ਨਾ।
ਲਓ ਜੀ ਦਿਖਾਉਣੇ ਤੁਹਾਨੂੰ।
ਮਹਾਰਾਜ ਬਰਕਤ ਪਾਵੇ ਚੜ੍ਹਦੀ ਕਲਾ ਰੱਖੇ।
ਲਓ ਵੀ ਸੱਜਣੋ, ਸਾਡਾ ਪਿੰਡ, ਇਹ ਆਪਣਾ ਪਿੰਡ ਹੀ ਆ ਹੈਂ?
ਪਿੰਡ।
ਤੋਰ ਆਪਣੇ ਆ ਸਾਡਾ ਪਿੰਡ।
ਹਾਂ ਇਹ ਹਾਂ ਆਪਣਾ ਹੀ ਹੈ, ਜਦੋਂ ਆ ਗਏ ਤਾਂ ਆਪਣਾ ਹੀ ਆ।
ਸਾਡਾ ਪਿੰਡ। ਲਾ ਦਈਏ ਗੱਡੀ ਸਿੱਧਾ, ਸਿੱਧੀ ਕਰਕੇ ਲਾ ਦਈਏ। ਹਾਂਜੀ, ਉਤਰੀਏ ਭੈਣ ਜੀ ਕਿ ਵਿੱਚੇ ਰਹਿਣਾ ਤੁਸੀਂ ਗੱਡੀ?
ਨਹੀਂ ਜੀ ਤਾਂ ਗੱਡੀ 'ਚ ਥੋੜ੍ਹਾ ਲੈਣਾ ਗੱਡੀ 'ਚ ਤਾਂ ਫੇਰ ਵੀ ਬਹਿ ਜਾਵਾਂਗੇ। ਆਪਣਾ ਪਿੰਡ ਵੇਖਣ ਆਏ ਆ ਤੇ ਉਹ ਵੇਖਣਾ ਪਹਿਲਾਂ।
ਆਪਣਾ ਨੀ ਬੇਬੇ, ਸਾਡਾ ਪਿੰਡ।
ਅੱਛਾ ਸਾਡਾ ਪਿੰਡ ਆ ਉਹ?
ਇੱਕੋ ਗੱਲ ਹੀ ਆ, ਸਾਡਾ ਪਿੰਡ ਆਪਣਾ ਪਿੰਡ, ਆਪਣਾ ਪਿੰਡ ਖੋਸਾ ਦਲ ਸਿੰਘ
ਹਾਂ। ਆ ਖੋਸਾ ਦਲ ਸਿੰਘ ਆਪਣਾ ਪਿੰਡ।
ਵੇਖਣ ਆਏ।
ਹਾਂ ਵੇਖਣ ਆਏ ਆ।
ਚਲੋ ਵੀ ਸੱਜਣੋ ਆ ਜਾਓ ਫਿਰ। ਸੋ ਤੁਹਾਨੂੰ ਸਾਰਿਆਂ ਨੂੰ ਵੀ ਅੰਦਰ ਦਿਖਾਉਣੇ ਆ ਕਿੱਦਾਂ ਦਾ ਬਣਿਆ। ਬੜਾ ਸੁਣਿਆ ਕਿ ਆਪਣੇ ਆ ਸਾਡੇ ਪਿੰਡ ਬਾਰੇ ਕਿ ਬੜੀਆਂ ਟ੍ਰੈਡੀਸ਼ਨਲ ਚੀਜ਼ਾਂ ਨੇ ਹਨਾ। ਸੋ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ। ਮੰਮੀ ਐਤਵਾਰ ਨੂੰ ਕਹਿੰਦੇ ਜਾਗੋ ਵੀ ਕੱਢਦੇ ਇੱਥੇ।
ਐਤਵਾਰ ਸੁਣਿਆ ਵੀ ਜਾਗੋ ਵੀ ਹੁੰਦੀ ਆ।
ਸੋ ਐਤਵਾਰ ਨੂੰ ਜਾਗੋ ਵੀ ਕੱਢਦੇ ਕਿਉਂਕਿ ਐਤਵਾਰ ਨਾ
ਤੇ ਅੱਜ ਹੀ ਕੱਢ ਲੈਣਾ ਸੀ ਮਸਾਂ ਆਏ ਆ।
ਹੈ।
ਅੱਜ ਹੀ ਕੱਢ ਲੈਣਾ ਅੱਜ ਕੀ ਆ ਸਗੋਂ ਬੁੱਧਵਾਰ ਅੱਜ।
ਅੱਛਾ, ਬੁੱਧ ਕੰਮ ਸ਼ੁੱਧ।
ਹਾਂ।
ਸੋ ਆਓ ਫਿਰ ਚੱਲੀਏ ਡੈਡੀ ਜੀ, ਚੱਲੀਏ ਫਿਰ।
ਹਾਂ ਹੋ ਚਲੋ।
ਚਲੋ ਵੀ ਸੱਜਣੋ ਚੱਲਦੇ ਆ ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ। ਲਓ ਜੀ, ਬੇਬੇ ਨੇ ਆਪਦੀ ਰੇਂਜ ਰੋਵਰ ਤੇ ਬਹਿ ਚੁੱਕੇ ਆ। ਬਹਿ ਗਏ ਆ ਕੰਫਰਟੇਬਲ?
ਬਹਿ ਗਏ। ਸਕਾ ਵੀ ਉਹ ਤੇ ਬਹਿ ਗਏ। ਉਹ ਦੂਜੇ ਫੋਰਚੂਨਰ ਤੇ ਬਹਿ ਗਏ।
ਬੇਬੇ ਦੀ ਸਕਾਰਪੀਓ ਤੇ ਚੱਲੀਏ। ਲਓ ਵੀ ਸੱਜਣੋ।
ਬੇਬੇ ਨੂੰ ਫੋਰਚੂਨਰ ਤਾਰ ਕੇ ਤੇ ਸਕਾਰਪੀਓ ਤੇ ਪਾਤਾ।
ਸਕਾ।
ਸੋ ਸੱਜਣੋ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਟਿਕਟ। ਟਿਕਟ ਦਾ ਵੀ ਆਪਾਂ ਤੁਹਾਨੂੰ ਦੱਸਦੇ ਆ ਕਿੰਨਾ ਪ੍ਰਾਈਸ ਆ ਤੇ ਕੀ ਕੀ ਇਹਦੇ ਅੰਦਰ ਹੈਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਅੰਦਰ ਆਪਾਂ ਨੂੰ ਅੰਦਰੋਂ ਦੇਖਣ ਨੂੰ ਮਿਲਣਗੀਆਂ ਸਾਰੀਆਂ। ਲਓ ਜੀ, ਸਾਡੇ ਪਿੰਡ ਦੇ ਅੰਦਰ ਆਹ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਇੱਕ ਨਹੀਂ ਦੋ ਨਹੀਂ, ਪੂਰੀਆਂ ਸੱਜਣੋ 48 ਚੀਜ਼ਾਂ, 48, ਤੇ ਭਾਰਤ ਦਾ ਸਭ ਤੋਂ ਵੱਡਾ ਮੰਜਾ ਵੀ ਇੱਥੇ ਵੇਖਣ। ਮੰਮੀ ਇੱਕ ਟਿਕਟ ਪਤਾ ਆਪਾਂ ਨੂੰ ਕਿੰਨੇ ਚ ਪਈ ਹੈ? ਇੱਧਰ ਆਓ। ਇੱਕ ਟਿਕਟ ਪਈ ਆ ਆਪਾਂ ਨੂੰ 850 ਚ।
ਬੱਲੇ ਇੰਨੀ ਮਹਿੰਗੀ ਆ।
ਤੇ ਪੰਜਾਂ ਜਾਣਿਆਂ ਦੀਆਂ ਪਈਆਂ 4250 ਰੁਪਏ। ਬੇਬੇ ਸਤਿ ਸ੍ਰੀ ਅਕਾਲ ਬੁਲਾਓ ਉਧਰ ਸਾਹਮਣੇ।
ਹਾਂ ਸਤਿ ਸ੍ਰੀ ਅਕਾਲ ਬਾਬਾ ਸਤਿ ਸ੍ਰੀ ਅਕਾਲ ਜੀ
ਸਤਿ ਸ੍ਰੀ ਅਕਾਲ ਜੀ welcome to ਸਾਡਾ ਪਿੰਡ। ਸੋ ਲਓ ਵੀ ਸੱਜਣੋ ਜਿਹੜੀ ਟਿਕਟ ਆਪਾਂ ਨੂੰ ਪਈ ਆ 850 ਦੀ। ਸੋ ਜੇ ਬੱਚਾ ਤੁਹਾਡੇ ਨਾਲ ਅਹ, ਖਣੀ 7 ਸਾਲਾਂ ਤੋਂ ਛੋਟਾ ਉਹਦੀ ਪੈਂਦੀ 750 ਦੀ। ਇਹਦੇ ਵਿੱਚ ਇੱਕ ਚੀਜ਼ ਲੈ ਸਕਦੇ ਆ ਆਪਾਂ ਜਾਂ ਲੰਚ ਲੈ ਸਕਦੇ ਆ ਜਾਂ ਲੈ ਸਕਦੇ ਆ ਆਪਾਂ ਡਿਨਰ। ਸੋ ਹੁਣ ਲੰਚ ਤੇ ਆਪਣਾ ਹੋ ਹੀ ਗਿਆ ਹੁਣ ਆਪਾਂ ਡਿਨਰ ਹੀ ਕਰਾਂਗੇ। ਲਓ ਜੀ ਵਾਹ ਜੀ ਵਾਹ। ਬੇਬੇ ਸਕਾਰਪੀਓ ਆਪਣੀ ਕਿਵੇਂ ਚੱਲਦੀ ਆ?
ਹਾਂਜੀ ਬਹੁਤ ਜ਼ਿਆਦਾ ਜਲਦੀ ਤੌੜਾ ਪਾਣੀ ਵਾਲਾ ਚੱਕ ਲਿਆ ਆਪਾਂ ਖਾਣ ਫਿਰ ਕਿਤੇ ਪਾਣੀ ਵਾਲਾ ਤੌੜਾ ਤਾਂ ਚੱਕ ਕੇ ਭਰੀ ਜਾ ਪਿਆ।
ਹੈ ਇਹ ਯਾਰ ਵੱਡਾ ਵੀ ਬੜਾ ਬਣਿਆ ਹੋਇਆ ਸਾਡਾ ਪਿੰਡ। ਬੇਬੇ ਉਹ ਉਧਰ ਵੇ।
ਉਹ ਸਾਈਡ ਜਿਹੜਾ
ਬੇਬੇ ਉਧਰ ਸਾਈਕਲ।
ਕਿੱਥੇ ਆ
ਆ ਵੇ
ਉਹ ਸਾਈਕਲ ਅੱਛਾ।
ਆਇਓ ਯਾਰ ਇੱਧਰ ਆਓ। ਆ ਵੇ ਬੇਬੇ ਸਾਹਮਣੇ।
ਉਹ ਸਾਈਕਲ ਆ ਵਾਹ ਤੂੰ ਤਾਂ ਟਾਇਰ
ਹੈ
ਹਾਂ
ਟਾਇਰ ਕਿੱਡੇ ਕਿੱਡੇ ਹੋਵੇ ਤੇ ਚੜੂਗਾ ਕੌਣ ਇਹਦੇ ਤੇ ਉਹ ਤਾਂ ਮੈਥੋਂ ਕੋਈ ਨਹੀਂ ਚੜ੍ਹਿਆ ਮੈਂ ਤਾਂ ਵੇਖ ਕੇ ਹੀ ਡਰੀ ਜਾਂਦੀ ਉਹ ਤਾਂ ਆਈ ਬੜਾ ਵੱਡਾ।
ਬੇਬੇ ਚਲਾਏਂਗੀ ਉਹ ਸਾਈਕਲ?
ਤੁਹਾਡਾ ਵਾਲਾ ਸਾਈਕਲ ਕਿੱਡਾ ਵੱਡਾ ਉਧਰ।
ਕਿੱਡਾ ਵੱਡਾ ਸਾਈਕਲ ਆ।
ਚਲੋ ਗੱਡੀ ਵਾਪਸ ਮੋੜੀਏ ਸਕਾਰਪੀਓ।
ਹਾਂ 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 ਸਾਈਕਲ ਵੇਖ ਲੈ।
ਸਾਈਕਲ ਵੇਖ ਲਿਆ? ਇਹ ਲਓ ਵੀ ਸੱਜਣੋ ਇੱਥੋਂ ਤੱਕ ਤੁਸੀਂ ਬਿਨਾਂ ਟਿਕਟ ਤੋਂ ਆ ਸਕਦੇ ਪਰ ਉਹ ਅੱਗੇ ਜਾ ਕੇ ਚੈਕਿੰਗ ਹੋਣੀ ਜੇ।
ਹੂੰ।
ਤੋੜੇ ਤੂੜੇ ਵੇਖ ਸਕਦੇ ਬਿਨਾਂ ਟਿਕਟ ਤੋਂ ਸਾਈਕਲ ਵੇਖ।
ਹਾਂ ਤੇ ਸਾਈਕਲ ਵੇਖ ਸਕਦੇ ਜੀ।
ਲਓ ਜੀ ਫਾਈਨਲੀ ਲੱਭ ਚੁੱਕੀ ਆ ਵਿਚਾਰੀ ਇੰਨੇ ਟਾਈਮ ਦੀ ਪਤਾ ਨਹੀਂ ਕਿੱਥੇ ਸੀ ਫਾਈਨਲੀ
ਉਹ ਵਿਚਾਰੀ ਬਾਹਰ ਚੁੱਕੀ ਖੜੀ ਤਾਂ ਹੀ ਤਾਂ ਆਉਂਦੀ ਨਹੀਂ ਪਈ।
ਸ਼ਰਮਾ ਰਹੀ ਹੈ। ਲਓ ਵੀ ਸੱਜਣੋ ਮਿਰਜ਼ਾ ਸਾਹਿਬ ਹੋਣੀ ਇੱਧਰ ਬੈਠੇ ਆ ਕੀ ਡੈਡੀ ਹੈ
ਅੰਕਲ ਕੀ ਕਹਿੰਦੇ ਆ ਕਿ ਤੁਹਾਡੇ ਨਾਲ ਤਾਂ ਹੀ ਚੰਗਾ।
ਮੈਂ ਤੁਹਾਡੇ ਨਾਲ ਤੇ ਚੰਗਾ।
ਲੈ ਕੋਈ ਤਾਂ ਮੈਂ ਵੀ ਚੇੜ ਤੋਂ ਡਰਦਾ ਨੂੰ ਓਏ ਵੇਖਣ ਨੂੰ ਐਂ ਲੱਗਦਾ ਵੀਰੇ ਇੱਕ ਮਿੰਟ ਕੋਲੇ ਕਰਕੇ ਦਿਖਾਈ।
ਹਾਂ
ਜਿਵੇਂ ਅਸਲੀ ਜਮਾਂ ਹੀ।
ਹਾਂ ਉਹਦੇ ਵੇਖੋ ਉਹ ਜਿਹੜੇ ਨਾ
ਲਓ ਜੀ ਮਿਰਜ਼ਾ ਸਾਹਿਬਾ।
ਘੜੀ ਬੰਨ੍ਹਤੀ ਤੁਹਾਡੇ ਲਈ
ਲਓ ਜੀ ਘੜੀ ਬਣਦੀ ਆ ਰਾਡੋ।
ਟਾਈਮ ਵੇਖਾਂਗੇ ਇੱਕ
850
ਸਾਢੇ ਅੱਠ ਸੌ ਬੇਬੇ ਉਧਰ ਵੇਖ ਕਿੱਡਾ ਵੱਡਾ ਮੰਜਾ।
ਸਾਢੇ ਅੱਠ ਸੌ ਦੇ
ਓ ਮਾਈ ਗॉड ਐਡਾ ਵੱਡਾ ਮੰਜਾ।
ਹਾਂਜੀ ਬੀਬੀ ਜੀ ਹਾਂਜੀ ਹਾਂਜੀ ਇਹ ਪੰਜਾਬ ਦਾ ਵੱਡਾ
ਹੂੰ
ਹਨਾ ਪੰਜਾਬ ਦਾ ਸਾ
ਪੰਜਾਬ ਜਿੱਦਾਂ ਹੀ ਬਣਾ ਦਿੱਤਾ ਇਹਦਾ।
ਸਾਰਿਆਂ ਨਾਲੋਂ ਵੱਡਾ ਮੰਜਾ ਜੀ।
ਹਾਂ, ਪੰਜਾਬੀ ਵਿਆਹ ਕਰਨਗੇ ਉੱਤੇ ਆਣਗੇ ਇਹਨਾਂ ਦੇ।
ਮੰਮੀ ਇੱਧਰ ਆਇਓ।
ਬੜੇ ਲੋਕੀ ਬਹਿੰਦੇ ਆਣ ਕੇ
ਅੱਛਾ ਜੀ।
ਤਾਂ ਇਹ ਤਾਂ ਟੁੱਟ ਗਿਆ ਲੱਗਦਾ।
ਸਾਲ ਕੀ ਮੈਂ ਕਰਦਾ ਸਾਲ ਦਾ ਟੁੱਟ ਜਾਂਦਾ
ਤੁਹਾਡਾ ਭਲਾ
ਬਹਿ ਦੇ ਬਹਿ ਕੇ ਫੋਟੋ ਕਰ
ਆਇਓ।
ਬਣਾ ਲਓ ਬੀਬੀ ਨੂੰ ਲੈ ਆਉਣਾ।
ਬੇਬੇ ਬੈਠਣਾ ਤੂੰ।
ਕੋਈ ਨਾ ਵੇਹਨੇ ਆ ਬਣਾਉਂਦਿਆਂ ਨੂੰ ਵੇਹਨੇ ਆ
ਅੰਕਲ ਜੀ ਕਿੱਧਰ ਗਏ?
ਹਾਂ ਵੀ।
ਆਓ ਡੈਡੀ।
ਤੁਸੀਂ ਉਧਰ ਹੋ
ਤੋ ਤੁਹਾਡਾ ਭਲਾ ਹੋ ਜਾਏ ਏਡਾ ਵੱਡਾ ਮੰਜਾ
ਪਾਵੇ ਪਾਓ ਏਡੇ ਏਡੇ
ਹੂੰ
ਕਿਉਂ
ਇਹ ਤੇ ਤੇ ਆਪਾਂ ਤੇ ਪੂਰੇ ਆਏ ਆ ਨਾ ਆਪਣੇ ਸਾਰੇ ਰਿਸ਼ਤੇਦਾਰ ਵੀ ਪੂਰੇ ਆਏ ਨੇ ਮੰਜੇ ਤੇ।
ਮੈਂ ਤਾਂ ਨਹੀਂ ਜੋ ਤੇਰਾ ਵਿਆਹ ਹੋਇਆ ਹੀ ਲੈ ਜਾਂਗੇ ਇੱਥੇ
ਆਣਾ
ਹਾਂ ਤੇ ਪਾ ਪਾ ਦੇ
ਨਾਨਕੇ ਦਾਦਕੇ ਇਕੱਠੇ ਹੀ।
ਨਾਨਕਾ ਮਿਲ ਦਾਦਕਾ ਮਿਲ ਸਰ ਓਏ ਉੱਤੇ ਬਿਸਤਰਾ ਵਿਛਾਦਾ ਇਹ ਤੇ ਤੁਹਾਡਾ ਹੈਗਾ
ਹੂੰ
ਬਿਸਤਰਾ ਵੀ ਸਪੈਸ਼ਲ ਬਣਾਉਣਾ ਪੈਣਾ।
ਇੱਧਰ ਵੇਖ ਖਰਗੋਸ਼।
ਆ ਬੱਚੇ ਆ ਫਿਰ ਕੋਈ ਕਹਿੰਦੇ ਆ ਉਹ
ਆ
ਇੱਕ ਆਪਾਂ ਨਾ ਲੈ ਚੱਲੀਏ।
ਬੱਚੇ ਆ।
ਬੇਬੇ ਰੱਖੀਏ ਘਰੇ।
ਮੈਂ ਤਾਂ ਤੈਨੂੰ ਆਖਿਆ ਨਿੱਕਾ ਜਿਹਾ ਕਿ ਲਈ ਚੱਲਾਂਗੇ ਡੱਬ ਡੱਬਾ ਜਿਹਾ ਉਹ ਜਿਹੜਾ
ਆਪਣੇ ਰੈਂਬੋ ਨਾਲ ਖੇਡ ਲਿਆ ਕਰੂਗਾ
ਲਓ ਜੀ ਬੱਤ
ਆ ਖੇਡ ਵਾਧੂ ਹੁਣ ਇਹਨਾਂ ਨਾਲ ਖੇਡਣਾ ਕਰੋ ਸਾਰਾ ਕੁਝ ਹੀ ਰੱਖਿਆ।
ਬਤਕਾ ਬੁਤਕਾ ਰੱਖੀਆਂ ਸਾਰਾ ਕੁਝ। ਇਹ ਬੜਾ ਸੋਹਣਾ।
ਕੁੱਕੜ ਵੀ ਰੱਖੇ ਆ।
ਕੁੱਕੜ ਕਿਵੇਂ ਕਰਦਾ ਬੇਬੇ?
ਕੁੱਕੜੂ ਕੁੱਕੜੂ ਮੁਰਗੀ ਖਾਨਾ ਬਣਾਇਆ ਉਹਨਾਂ ਨੇ ਤਾਂ।
ਤੇ ਸਰੋਂ ਦਾ ਸਾਗ ਤੇ ਕੱਚੇ ਘਰ ਬਣੇ ਹੋਏ ਆ ਅੰਦਰ ਦਿਖਾਉਣੇ ਫਿਰ ਤੁਹਾਨੂੰ।
ਹੂੰ ਉਹ ਮੈਂ ਕਿਹਾ ਸੱਚੀ ਕੋਈ ਚੜ੍ਹ ਜਾਂਦਾ।
ਕਹਿੰਦਾ ਵੀਰੇ।
ਗਾੜੀ ਆਪਣੇ ਡੀਜੇ ਲੱਗਾ ਮੈਂ ਭੰਗੜਾ ਕਿੱਦਾਂ
ਉਹ ਵੇਖੀ।
ਓਏ ਐਂ ਲੱਗਦਾ ਜਿਵੇਂ ਸੱਚੀ ਕੋਈ ਪੌੜੀਆਂ ਚੜ੍ਹਦਾ ਪਿਆ ਹੁੰਦਾ।
ਉਹ ਵੀ ਸੱਚੀ ਹੈ ਨਾ ਅਸ਼ੋ ਸੱਚੀ ਹੈ।
ਹਾਂ ਵੇ ਲਾ ਤੂੰ ਕਿੱਡਾ ਸੋਹਣਾ ਲੱਗਦਾ ਹੈ ਸਤਿ ਸ੍ਰੀ ਅਕਾਲ
ਅੱਛਾ ਲਓ ਜੀ ਵੀਰੇ ਇੱਧਰ ਲਾਈਵ ਲੱਸੀ ਆ।
ਹੂੰ
ਤੇ ਲੱਸੀ ਪੀ ਲਈਏ ਬੇਬੇ ਥੋੜੀ ਥੋੜੀ ਹੈ?
ਹਾਂ ਹਾਂ ਪੀਓ। ਹਾਂ ਹਾਂ।
ਪੀਰੋ
ਚੱਕੋ ਜੀ ਤੇ ਏਡਾ ਸੋਹਣਾ ਪਿੰਡ ਵਰਗਾ ਮਾਹੌਲ ਆ ਇੱਧਰ ਪਾਥੀਆਂ ਲਾਈ ਜਾਂਦੇ ਆ। ਇਹ
ਹੈਲਪ ਕਰਾਉਂਦੇ ਪਏ ਤੁਸੀਂ?
ਅੱਗੇ ਆਪਾਂ ਦੂਜੀਆਂ ਪਾਥੀਆਂ ਤੇ ਪੱਥ ਲੈਂਦੇ ਤੇ ਪੱਥ
ਵੀਰੇ ਇੱਧਰ ਲੈ ਗਿਆ। ਅੱਛੀ ਗੱਲ ਆ
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ
ਅਸੀਂ ਗੱਲ ਜੀ ਲਓ ਜੀ ਇੱਧਰ ਲਾਈਵ ਕਹਿੰਦੇ ਮੱਕੀ ਦੀਆਂ ਰੋਟੀਆਂ ਦੇ ਨਾਲ ਕੀ ਬਣ ਰਿਹਾ ਜੀ?
ਸਰੋਂ ਦਾ ਸਾਗ ਨਾਲ ਮੱਖਣ ਗੁੜ ਲੱਸੀ
ਲਓ ਜੀ ਇੱਧਰ। ਅਰੇ ਠਹਿਰ ਕੇ ਛਕਾਂਗੇ ਜੀ।
ਉਹ ਖਾ ਲਓ ਇੱਕ ਟੇਸਟ ਕਰ ਲਓ।
ਟੇਸਟ ਕਰ ਲਈਏ ਚਲੋ।
ਹਾਂ।
ਅੱਛਾ ਵਾਹ ਜੀ ਵਾਹ। ਸ਼ੱਕਰ ਵੀ
ਅਸੀਂ ਤੁਹਾਨੂੰ ਵੇਖ ਕੇ ਤੇ ਦਵਾ ਰੋਟੀ ਬਣਾਉਣ ਲੱਗੇ ਗਰਮ ਸਤਿ ਸ੍ਰੀ ਅਕਾਲ ਪੁੱਤ।
ਅਸੀਂ ਅਸੀਂ
ਹਾਂ
ਸ਼ੱਕਰ ਵੀ
ਮੈਂ ਵੀ ਬਲੌਗ ਬਣਾਉਣਾ ਮੈਨੂੰ ਤਾਂ ਪਤਾ ਗਾੜੀ ਮਤਲਬ ਤੂੰ ਵੀ ਵੀਡੀਓ
ਉਹ ਤੁਹਾਡਾ ਬਾਹਰ ਖਲੋਤਾ ਪਰੇ।
ਅੱਛਾ
ਬਣਾਉਣ ਡਿਆ। ਮੈਂ ਵੀ ਬਣਾਉਣਾ ਨਾ ਬਲੌਗ ਤਾਂ ਕਹਿੰਦੇ ਤੂੰ ਵੀ ਵੀਡੀਓ ਬਣਾਉਣ ਡਿਆ ਤੇਰੇ ਨਾਲ ਆ, ਮੈਂ ਕਿਹਾ ਨਹੀਂ ਮੇਰੇ ਨਾਲ ਨਹੀਂ।
ਅੱਛਾ ਲਓ ਜੀ ਟੇਸਟ ਕਰਦੇ ਆ ਤੇ ਤੁਹਾਨੂੰ ਦੱਸਦੇ ਕਿੱਦਾਂ ਆ।
ਮੈਂ ਤਾਂ ਹੀ
ਬੇਬੇ ਥੋੜੇ ਟੇਸਟ ਕਰੋ ਭਾਵੇਂ ਥੋੜੀ ਜੀ
ਆ ਜਾ ਬੇਟੀ ਆ ਜਾ ਇੱਕ ਬੁਰਗੀ ਦੇ
ਲੈ ਲਓ
ਆ ਜਾਓ ਫੜੋ ਨਾ।
ਹਾਂਜੀ ਕਰ ਲਓ ਤੁਸੀਂ ਮੜਾ
ਜਾਂ ਪੱਡ ਲੈ ਲੈਂਦੇ ਹਾਂ ਤੇ ਫਿਰ ਇੱਕ ਵਾਰੀ ਖਾ ਕੇ
ਬਹੁਤ ਟੇਸਟੀ ਆ
ਇੱਕ ਵਾਰੀ ਬੁ-
ਗੁੱਡ ਲਓ ਜੀ ਬੇਬੇ ਕਹਿੰਦੇ ਬਹੁਤ ਟੇਸਟ ਸਾਰੇ ਜਣੇ ਟੇਸਟ ਕਰੋ।
ਗੋੜ ਵਾਲਾ ਕਹਿਣਾ ਗੋੜ ਦੇ
ਹਾਂ ਇੰਨਾ ਗਰਮ ਕੁੜੀ ਕੁੜੀ ਦਿੰਦੇ ਨੇ।
ਗਾਣੇ ਵੀ ਕਿੱਡੇ ਸੋਹਣੇ ਲੱਗੇ ਹੋਏ
ਆਂਟੀ ਟੈਨਸ਼ਨ ਨਾ ਲਓ ਫ੍ਰੀ ਆ ਇਹ।
ਮੈਨੂੰ ਪਤਾ
ਡੈਡੀ
ਧੰਨਵਾਦ ਆ ਤੁਹਾਡਾ ਚੜ੍ਹਦੀ ਕਲਾ ਰੱਖੇ ਮਹਾਰਾਜ ਤੁਹਾਡੀ
ਖਾ ਕੇ ਦੱਸੋ ਫਿਰ ਚੈਕਰ ਸਾਹਿਬ ਤੁਹਾਡੇ ਪਿੱਛੇ ਰਹਿ ਗਏ ਯਾਰ ਦੱਸ।
ਡੈਡੀ ਜੀ ਅੱਜ ਤੁਸੀਂ ਢਿੱਲੇ ਕਿਵੇਂ? ਬਹੁਤ ਸਵਾਦ। ਹਨਾ ਯਾਰ ਸਾਗ ਵੀ ਏਡਾ ਸਵਾਦ ਆ ਨਾ।
ਹੂੰ ਹੂੰ।
ਹਲੇ ਹੁਣੇ ਸਾਫੇ ਕਰਦਾ ਸੀ ਤੇ ਚਲੋ ਤੇ ਪਤਾ ਹੁੰਦਾ ਤੇ। ਲਓ ਜੀ ਫੋਟੋ ਕਰ ਲਿਆ ਇੱਕ ਆਈ ਲਵ ਅੰਮ੍ਰਿ amritsar ਕਿੱਥੇ ਆ ਗਏ?
ਆਪਣੇ ਪਿੰਡ।
ਬੇਬੇ ਸਾਡੇ ਪਿੰਡ ਦਾ ਬੇਬੇ ਕਹਿੰਦੀ ਮੇਰੇ ਪਿੰਡ ਆ ਗਏ ਆ।
ਮੇਰੇ ਸਾ- ਸਾਡੇ ਪਿੰਡ ਆ ਗਏ ਸਾਡੇ ਪਿੰਡ ਮਸਾ ਹੀ ਹੈ।
ਕਿੱਦਾਂ ਲੱਗ ਰਿਹਾ?
ਬਹੁਤ ਫੀਲ ਕਰ ਰਹੀ ਹੈ ਮੈਂ ਮੈਨੂੰ ਬਹੁਤ ਸੋਹਣਾ ਲੱਗਦਾ ਹੈ।
ਲਓ ਵੀ ਸੱਜਣੋ ਆਹ ਜਿਹੜੀ ਚੀਜ਼ ਆਪਾਂ ਤੁਹਾਨੂੰ ਆਉਂਦਿਆਂ ਦਿਖਾਵਾਂਗੇ ਇਹ ਜਿਹੜੇ ਕੈਮਰੇ ਇਦਾਂ ਨੇੜੇ ਕਰਕੇ ਉਹ ਜਿਹੜਾ ਕਰਦੇ ਨੇ ਉਹ ਚੀਜ਼ ਆ ਆਉਂਦੇ ਆਉਂਦੇ ਵਾਰੀ ਦਿਖਾਵਾਂਗੇ।
ਪੁਰਾਣਾ ਸਿਨੇਮਾ ਹੈ।
ਇੱਥੇ ਤੁਹਾਨੂੰ ਸਾਰਾ ਪੁਰਾਣਾ ਮਾਹੌਲ ਵੇਖਣ ਨੂੰ ਮਿਲੂਗਾ ਤੇ ਸਾਡਾ ਪਿੰਡ 15 ਕਿੱਲਿਆਂ 'ਚ ਬਣਿਆ ਹੋਇਆ।
ਤੁਹਾਡਾ ਪਿੰਡ?
ਸਾਡਾ ਪਿੰਡ ਭਾਈ ਬਹੁਤ ਸੋਹਣਾ ਆ।
ਇੱਥੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਹੀ ਹੁੰਦੇ ਪਿੱਛੇ। ਇੱਥੇ ਗੁਰਦਾਸ ਮਾਨ ਸਾਹਿਬ ਬੱਬੂ ਮਾਨ ਵੀਰ ਤੇ ਇੱਥੇ ਸ਼ੋਅ ਲਾ ਕੇ ਯਾਨੀ ਕਿ ਇੱਥੇ ਗਏ ਆ।
ਅੱਛਾ, ਸਾਰੇ ਆਉਂਦੇ ਨੇ
ਇੱਥੇ ਬਾਦਲ ਸੁਖਬੀਰ ਬਾਦਲ ਤੇ ਉਹ ਤੇ ਹੈਗੇ ਹੈਗੇ ਨਾ।
ਆ ਜਿਹੜੀ ਆ ਗਈ ਮੰਮੀ ਹੋਣਾ ਦੀ ਫੇਵਰੇਟ ਚੀਜ਼।
ਸ਼ਾਲ ਕੱਢਣ ਦੇ ਸ਼ਾਲ ਸ਼ਾਲ ਕੱਢੇ ਆਪਣੇ ਹੱਥ ਨਾਲ ਆਪਣੇ ਹੱਥ ਨਾਲ ਸ਼ਾਲ ਕੱਢਣ ਦੇ
ਲੈ ਖੁਸ਼ ਹੋ ਗਿਆ ਤੇਰੇ ਕੈਮਰਾ ਮਾਰ ਖੁਸ਼। ਸੋ ਇੱਧਰ ਤੁਸੀਂ ਸ਼ਾਪਿੰਗ ਕਰ ਸਕਦੇ ਫੁਲਕਾਰੀ ਫੁਲਕੂਰੀ। ਆਇਓ ਵੇਖ ਹੀ ਲਈਏ ਇੱਕ ਵਾਰੀ।
ਹਾਂਜੀ
ਬਾਹਰੋਂ ਬਾਹਰੋਂ ਦਿਖਾ ਦਿੰਦੇ ਇੱਕ ਵਾਰੀ
ਹੂੰ
ਅੱਛੀ ਫੁਲਕਾਰੀਆਂ ਨੇ। ਹਾਂਜੀ।
ਲੈ ਲਈਏ।
ਆਹੋ ਲੈ ਲਈਏ ਇੱਥੇ।
ਇਹ ਵੀ ਇਹਨਾਂ ਨੂੰ ਟਿਕਟ 'ਚ ਹੀ ਦੇਣੀਆਂ ਚਾਹੀਦੀਆਂ ਵੈਸੇ।
ਲੈ ਉਹਨੇ ਦੀ ਟਿਕਟ ਨਹੀਂ ਹੋਣੀ।
ਲੈ। ਜਿੰਨੇ ਦੀ ਫੁਲਕਾਰੀ
850 ਚ ਫੁਲਕਾਰੀ ਭਾਲਦੇ ਵੇਲਾ ਦੱਸ। ਇੱਧਰ ਵੇਖੋ ਉਹ ਵੀ ਕ- ਕੱਢਣ ਦਾ ਏ।
ਆਲਾ ਮੰਮਾ ਇੱਧਰ ਵੀ ਸੋਹਣੀਆਂ ਨੇ।
ਉਹ ਕੱਢਣ ਦਾ ਏ ਵੇਖੋ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਇਹ ਪੜ੍ਹਾਈ ਕਰੋ ਬੈਠ ਕੇ ਫੁੱਲ ਬਣਾ
ਅੱਛਾ ਹੱਥ ਨਾਲ ਹੀ ਸਾਰੀਆਂ ਕੱਢਦੇ ਹੋ ਜੀ?
ਹਾਂਜੀ। ਇਹ ਫੇਸ ਤੇ ਕਰਦੇ ਹੋ ਹਾਂਜੀ।
ਉਹ ਕਮਰਾ ਵੀ ਕਿੰਨਾ ਸੋਹਣਾ ਬਣਿਆ ਹੋਇਆ ਯਾਰ ਸਾਰਾ ਆਸੇ ਪਾਸੇ ਬੈਠਣ ਨੂੰ ਤੇ ਮਾਹੌਲ।
ਹੂੰ ਹਾਂਜੀ ਸਹੀ ਆ।
ਬਹੁਤ ਵਧੀਆ।
ਬੇਬੇ ਬੇਬੇ ਇਹ ਉਧਰ ਦੱਸ ਰਹੇ ਕਿ ਸਾਡਾ ਪਿੰਡ ਤਾਂ ਸੋਹਣਾ ਹੀ ਬਾਹਲਾ ਹੈ।
ਮੈਂ ਤੇ ਮੰਮੀ ਨੂੰ ਦਿਖਾਈ ਤੇ ਮੈਂ ਤੂੰ
ਇੱਧਰ ਫੁਲਕਾਰੀਆਂ ਵੀ ਕਿੱਡੀਆਂ ਸੋਹਣੀਆਂ।
ਆ ਵੇਖ ਲੈ
ਮੈਂ ਵੇਲਾ ਪਤਾ ਕਿੱਥੇ ਚਲੀ ਗਈ ਹਾਂਜੀ ਹਾਂਜੀ
ਹਾਂ ਲੋਕੀ
ਸੋਹਣੀ ਆ ਨਾ ਮਾਮਾ?
ਉਹਨੇ
ਹੈਂਡ ਵਰਕ ਆ ਨੇ
ਮੈਂ ਕਿਹਾ ਇਹੋ ਜਿਹੇ ਉਸੇ ਦੇ ਸੋਚਦੇ ਮਾਰਾ ਸਾਰਿਆਂ ਨੂੰ ਦਵੇ ਇਹ ਇਹੋ ਜਿਹੇ ਵੀਰ ਦਾ ਇਹਦਾ ਸੁਭਾਅ ਵਾ
ਇੱਥੋਂ ਪਰਚੇਸ ਕਰ ਸਕਦੇ ਆਪਾਂ।
ਉਹ ਚੱਕ ਲਗੇ
ਲੈ ਲੈ
ਜੀ ਚੰਗੀ ਡਾਂਗ ਵਾਇਆ ਕਰੋ ਹਰਮਨ ਐਲਸੀਡੀ ਥੋੜੀ ਹੀ ਨਾ ਤਾਂ ਕਰਕੇ।
ਮੈਂ ਕਿਹਾ ਪਤਾ ਨੀ ਕੀ ਕਹਿੰਦੇ ਚੰਗੀ ਡਾਂਗ ਵਾਏਗਾ
ਆਹੋ।
ਲਓ ਜੀ ਇੱਥੇ ਲੱਗਦੀ ਹੈ ਮਹਿੰਦੀ ਮਹਿੰਦੀ ਲਵਾਉਣੀ ਆ ਫ੍ਰੀ ਚ ਆ ਫ੍ਰੀ ਫ੍ਰੀ ਆ
ਇੱਥੇ ਵੀ ਜੀ ਆ ਆ ਮਹਿੰਦੀ ਕੰਪਲੀਮੈਂਟਰੀ ਮਹਿੰਦੀ
ਐਲਾ ਹੀ ਸੂਟ ਖਰਾਬ ਹੋ ਜਾਊਗਾ।
ਹੂੰ
ਅੱਛਾ
ਕੰਪਲੀਮੈਂਟਰੀ ਮਹਿੰਦੀ ਆ ਤੇ ਪੁਰਾਣਾ ਟੀਵੀ ਪੁਰਾਣੇ ਕੂਲਰ ਸਾਰਾ ਕੁਝ ਹੀ ਇਹਨਾਂ ਬੀਬੀ ਜੀ ਸੁੱਤੇ ਆ। ਬੀਜੀ ਤੁਹਾਡੀ ਸਹੇਲੀ ਤੇ ਨਹੀਂ ਕਿਤੇ? ਸਾਰੇ ਕਿਤੇ ਮੇਲੇ 'ਚ ਵਿਛੜੇ ਹੋਣੇ ਕਿਤੇ
ਇਹ ਇਹ ਜਿੱਦਾਂ ਦੇ ਸੁੱਤੇ ਉਦੋਂ ਦੇ ਸੁੱਤੇ ਹੀ ਗਏ।
ਹਾਂ।
ਅੰਦਰ ਵੀ ਦਿਖਾਉਣੀ ਨਹੀਂ ਦੇ ਰਹੇ ਆ
ਮਹਿੰਦੀ ਉੱਥੇ ਲੱਗਦੀ ਆ ਉੱਥੇ ਲੋਕਾਂ
ਹਾਂਜੀ
ਉਹ ਕਹਿੰਦੇ ਨਾ ਵੇਖੀ ਚੱਲ ਪਰ ਛੇੜੀ ਨਾ ਉਹ ਚੀਜ਼ ਆ।
ਹੂੰ
ਪੁਰਾਣਾ ਟੀਵੀ ਸਾਰਾ ਕੁਝ ਹਨਾ। ਬਹੁਤ ਹੀ ਸੋਹਣਾ ਬਣਿਆ ਹੋਇਆ ਹੈ।
ਮਿੱਟੀ ਦੇ ਮਿੱਟੀ ਦੇ ਅਹ, ਚੱਲਣ ਵਾਲਾ ਪੱਖਾ। ਮਿੱਟੀ ਦੇ ਤੇਲ ਨਾਲ ਚੱਲਣ ਵਾਲਾ ਪੱਖਾ ਪੁਰਾਣਾ
ਅੱਛਾ ਮਿੱਟੀ ਦੇ ਤੇਲ ਨਾਲ।
ਆਵੇ ਮਿੱਟੀ ਦੇ ਤੇਲ ਨਾਲ।
ਵਾਹ ਜੀ ਵਾਹ। ਪੁਰਾਣੇ ਸਾਰੇ ਵੀਰੇ ਵਿਰਾਸਤ ਸਾਂਭੀ ਹੋਈ ਹੈ ਨਾ
ਸਾਰਾ ਕੁਝ ਹੀ ਭਾਜੀ ਜਦੋਂ ਇਹ ਖੁੱਲ੍ਹਣ ਲੱਗੇ ਨਾ ਖੁੱਲ੍ਹਣ ਲੱਗੇ ਸੀ।
ਹਾਂਜੀ।
ਬੈਗ ਭਰ ਕੇ ਲੈ ਜਾਂਦੇ ਸੀ ਤੇ ਨਾਲ ਲੈ ਜਾਂਦੇ ਸੀ ਛੋਟਾ ਹਾਥੀ ਨਾਲ ਕੈਂਟਰ ਲੈ ਜਾਂਦੇ ਸੀ।
ਅੱਛਾ।
ਜਿੱਥੋਂ ਵੀ ਪੁਰਾਣੀ ਚੀਜ਼ ਮਿਲੀ ਉੱਥੇ ਨਾਲ ਕਲੈਕਟ ਕਰਕੇ ਜਿੰਨੇ ਦੀ ਹੈਗੀ ਉਨੀ ਲੈ ਆਉਣੀ।
ਅੱਛਾ।
ਹਾਂਜੀ ਇਹੋ ਜਿਹਾ ਮਾਹੌਲ ਹਾਂਜੀ।
ਬਹੁਤ ਸੋਹਣਾ। ਅੱਗੇ ਵੀਰੇ ਨਾਟਕ ਅੱਗੇ ਮੱਝਾਂ ਚੋਂ ਆਏ ਆ।
ਕਿਹੜਾ ਛਡਾਇਆ ਮੱਝਾਂ ਫੇਰ ਉਹੀ ਵਗਾ
ਓਏ ਵਧੀਆ ਮੱਝ ਪੱਠੇ ਨਹੀਂ ਪਾਉਣੇ ਪੈਂਦੇ।
ਹਾਂ ਤੇ ਦੁੱਧ ਵੀ ਨੀ ਦਿੰਦੀ ਇਹ ਖਾਲੀ ਬਾਲਟੀ ਆ।
ਅੱਛਾ ਇੱਧਰ ਚੱਕੀ ਹੈ।
ਹਾਂਜੀ ਚੱਕੀ ਆ ਪੁਰਾਣੇ ਬਰਤਨ ਵਗੈਰਾ ਸਾਰੇ ਲੱਗੇ ਆ। ਜੋ ਆਪਾਂ ਹੱਥ ਨਾਲ ਆਟਾ ਪੀਹਨੇ ਆ।
ਅੱਛਾ। ਡੈਡੀ ਜੀ ਕਰੇ ਜੀ ਤਾਂਬੇ ਦੇ ਆ ਸਾਰੇ ਹਨਾ ਪਿੱਤਲ ਦੇ ਆ ਬੇਬੇ ਸਾਰੇ ਇਹ ਚੱਲਦੀ ਵੀ ਆ ਲੈ ਚੱਲਦੀ ਵੀ ਆ ਹੀਰੇ ਚੱਕੀ
ਆਓ ਤਾਂਬੇ ਦੇ ਪਿੱਤਲ ਦੇ ਆ ਵਾਲੇ ਆ ਆਵੇ ਦਾਣੇ ਪਾਏ ਆ।
ਤੇ ਆਪਣੇ ਘਰੇ ਆਪਾਂ ਪੀਂਦੇ ਤਾਂ
ਬਹਿ ਕੇ ਪੀਸੋ ਦੀਦੀ
ਮੈਂ ਕਿ ਪੀਸੋ।
ਮੈਂ ਕਿ
ਘਰੇ ਭਾਵੇਂ ਪੀਸਿਆ ਨਾ ਹੋਵੇ ਤੇ ਇੱਥੇ ਪੀਸ ਰਹੇ ਆ।
ਚੱਲ ਪੀਸਾ ਕੀ ਹੋਣਾ ਆਏ ਆ ਨਾ
ਦਾਣੇ ਪਾਓ।
ਏ ਡੈਡੀ ਹੈਲਪ ਕਰਾਓ।
ਆਪਣਾ ਪਿੰਡ ਗਲਾ ਪਾਓ। ਪਾਓ ਗਲਾ। ਅੱਛਾ ਫੇਰ
ਦੀਦੀ ਉਹ ਪਾਸੇ ਵੀ ਹੋ ਗਈ ਐ ਸਿੱਧੀ
ਅੱਛਾ ਹੈ ਨਾ
ਆਈ ਨੂੰ ਪੁੱਠਾ ਨਹੀਂ
ਨਹੀਂ ਗਲਾ ਪਾਓ ਪਾਓ ਗਲਾ ਪਾਓ।
ਨਹੀਂ ਨਹੀਂ ਸਿੱਧਾ ਵੀ ਜੀ
ਚਲੋ ਬਾਤ ਕਰੋ ਬੇਬੇ ਦਾ। ਦਿਲ ਘਰੇ ਆਉਣਾ ਵਾ ਚੱਕੀ ਪੀਸਣ ਨੂੰ
ਹਰਮਨ ਕੋਲ ਸਟੀਲ ਦਾ।
ਹੂੰ
ਹੋ ਗਿਆ ਜੇ ਕੋ
ਇੰਨਾ ਆਪਣੀ ਮਾਵੇਂ ਨਾ ਤੇ ਪ੍ਰਾਈਵੇਟ ਰੂਮ ਵੀ ਆ ਇੱਥੇ 20 25 ਰੂਮ ਵੀ ਹੈਗੇ ਆ।
ਅੱਛਾ ਕੀ ਰੈਂਟ ਜੇ ਰੂਮ ਦਾ?
ਮਤਲਬ ਜੇ ਰੈਂਟ ਤਕਰੀਬਨ ਰਸ਼ ਦੇ ਹਿਸਾਬ ਨਾਲ ਵੈਦਰ ਦੇ ਹਿਸਾਬ ਨਾਲ ਵੀ ਜਿੱਦਾਂ ਮੰਨ ਲਓ ਵੀ ਕੀ ਕਹਿੰਦੇ ਨੇ
Season ਦੇ ਹਿਸਾਬ ਨਾਲ।
ਹੁਣ ਕਿੰਨਾ?
ਸੀਜ਼ਨ ਦੇ ਹਿਸਾਬ ਨਾਲ ਹੁੰਦਾ ਮਤਲਬ 4500 ਤੋਂ ਸ਼ੁਰੂ ਹੋ ਜਾਂਦਾ।
ਅੱਛਾ ਅੱਛਾ।
ਤੇ ਉਸ ਤੋਂ ਬਾਅਦ ਮ- ਜਿੱਦਾਂ ਮੰਨ ਲਓ ਵੀ ਵਧੀਆ ਲਗਜ਼ਰੀ ਰੂਮ ਤੇ
ਓਕੇ
ਠੀਕ।
ਲਗਜ਼ਰੀ ਦੂਜੇ ਦਿਨ ਥੱਲੇ ਵਾਲੇ ਉੱਪਰ ਵਾਲੇ ਇਦਾਂ ਨਾ ਉਦਾਂ ਹੋ ਜਾਂਦਾ।
ਓਕੇ।
ਇਹ ਕੀ ਆ? ਖੱਡੀ।
ਇਹ ਜਲਾ।
ਖੱਟੀ ਜਿੱਥੇ ਖੇਸ ਬਣਦੇ ਆ ਖੱਦਰ ਬਣਦੇ
ਅੱਛਾ। ਲਓ ਵੀ ਆ ਆ ਗਈ ਆ ਖੱਡੀ ਜਿੱਥੇ ਖੇਸ ਬੁਣਦੇ ਨੇ। ਤੁਹਾਨੂੰ ਲਾਈਵ ਦਿਖਾਉਣੇ ਕਿਵੇਂ ਖੇਸ ਬਣਦੇ ਆ। ਸੋ ਬਾਪੂ ਜੀ ਲੱਗੇ ਹੋਏ ਨੇ। ਬਿਨਾਂ ਆਗਿਆ ਖੱਡੀ ਅੰਦਰ ਜਾਣਾ ਸਖਤ ਮਨਾ ਹੈ। ਚੱਲ ਵੀ ਆ ਗਿਆ ਜੀ।
ਆਗੇ ਲੈ ਲਓ ਪਹਿਲਾਂ।
ਅੱਛਾ ਇੱਧਰ ਦੀ ਆ ਗਏ ਆ ਗਏ
ਕਰ ਦੇ ਚਲਾ ਕੇ ਦਿਖਾ
ਲਓ ਵੀ ਸੱਜਣੋ ਇਹ ਚੀਜ਼ ਤੇ ਮੈਨੂੰ ਲੱਗਦਾ ਮੈਂ ਪਹਿਲੀ ਵਾਰੀ ਵੇਖੀ ਆ।
ਆਹੋ ਉਹਦੇ ਇਹ ਉੱਦਾਂ ਚੱਲਦੀ ਹੈ।
ਹੈ ਵਾਹ ਜੀ। ਖੱਡੀ ਨਾਲ ਖੇਸ ਆ ਇਹ ਪੁਰਾਣੀਆਂ ਚੀਜ਼ਾਂ ਨੇ ਵਿਰਾਸਤ ਹੈ ਆਪਣੀ। ਇਹਦੇ ਕੋਲੇ ਹੋ ਕੇ ਦਿਖਾ ਕਰਾਂ ਨਾ ਜਿਵੇਂ ਪਹਿਲੇ ਜ਼ਮਾਨੇ 'ਚ ਇਦਾਂ ਹੁਣ ਤੇ ਚੱਲ ਟੈਕਨੋਲੋਜੀ ਆ ਗਈ ਹਨਾ।
ਹੂੰ
ਹੁਣ ਤੇ ਮਸ਼ੀਨਾਂ ਬਹੁਤ ਆ ਗਈਆਂ ਪਹਿਲਾਂ ਐ
ਜਿੰਨੇ ਬਣਾਇਆ ਉਹ ਕਿੰਨਾ ਉਹਦਾ ਦਿਮਾਗ ਹੋਊ ਯਾਰ ਹਨਾ। ਕਿੰਨੀਆਂ ਚੀਜ਼ਾਂ ਲਾਈਆਂ ਵਿੱਚ। ਹਾਂ ਹੂੰ
ਪਹਿਲਾਂ ਆਈਂ ਬਣਾਉਂਦੇ ਸੀ ਖੱਦਰ ਵੀ ਖੇਸ ਵੀ ਆਈਂ ਬਣਾਉਂਦੇ ਸੀ।
ਹੈ ਅੱਛਾ।
ਵੇਖ ਲਓ ਵਿੱਚ ਡੱਬੀਆਂ ਪੂਰੀਆਂ ਉਹ ਵੇਖ ਲਓ।
ਜਿਹੜੇ ਮੇਰੇ ਖੇਸ ਆ।
ਹਨਾ ਕਿਵੇਂ ਉਧਰ
ਹਾਂ।
ਜਿਹੜੇ ਮੇਰੇ ਮੰਮੀ ਨੇ ਬਣਵਾ ਕੇ ਦਿੱਤੇ ਉਹ ਮੇਰੀ ਮੰਮੀ ਦੀ ਮਾਸੀ ਦੀ ਕੁੜੀ ਆ ਉਹਨੇ ਬਣਾ ਕੇ ਦਿੱਤੇ ਸਾਰੇ ਆਪ।
ਕਿਵੇਂ ਮਾਮਾ ਅੱਛਾ
ਤੇ ਹਾਂ ਉਹ ਵੀ ਆਪ ਖੱਡੀ ਬਣਾਉਂਦੇ।
ਲਓ ਵੀ ਇੰਨਾ ਬਣ ਚੁੱਕਾ ਕਿੰਨੀ ਮਿਹਨਤ ਆ ਧਾਗਾ ਵੇਖ ਉਹ ਧਾਗੇ ਜੀ ਤੇ ਉਹ ਕਿੱਡੀ ਮਸ਼ੀਨ
ਹੂੰ
ਇਹ ਮਿਹਨਤ ਕਰਦੇ
ਜੀ।
ਮੇਰੇ ਇੱਕ ਚੀਜ਼ ਬੜੀ ਵਧੀਆ ਜਿਵੇਂ ਪੁਰਾਣੇ ਕਮਰੇ ਨੇ ਨਾ ਹਰ ਇੱਕ ਕਿਸੇ ਵੀ ਲੋਕੇਸ਼ਨ ਤੇ ਆਪਾਂ ਇੱਥੇ ਚਲੇ ਜਾਈਏ ਹਰ ਇੱਕ ਲੋਕੇਸ਼ਨ 'ਤੇ ਪੁਰਾਣੇ ਕਮਰੇ ਇੱਕ ਪੁਰਾਣੀ ਵਾਈਬ ਪੁਰਾਣੀ ਝਲਕ ਸੰਦੂਕ ਪਿਆ ਹੈ ਇੱਧਰ
ਵੱਖਰੇ ਵੱਖਰੇ ਨਾਲੇ। ਹੂੰ
ਤੇ ਆ ਦੇ ਕੇ ਪੁਰਾਣੇ ਦੇ ਕੇ ਆ ਆ ਵਲਟੋਈਆਂ ਆ ਵਲਟੋਈਆਂ ਪਿੱਤਲ ਦੀਆਂ ਜਿਨ੍ਹਾਂ ਦੇ ਆਪਾਂ ਜਾਗੋ ਕੱਢਦੇ ਆ ਅੱਛਾ ਲਾਪਰੀ ਦੇ ਵਿਆਹ ਤੇ ਜਾਗੋ ਨਹੀਂ ਸੀ ਕੱਢੇ ਆਪਾਂ
ਬਹੁਤ ਸੋਹਣਾ ਯਾਰ ਦੇਖਣ ਵਾਲੀ ਚੀਜ਼ ਆ ਅੱਛਾ
ਹੂੰ ਹੂੰ
ਵਲਟੋਈ ਹਾਂ ਇਹ ਉਹ ਆ।
ਹਾਂਜੀ। ਲਓ ਜੀ ਉਧਰ ਲੈ ਕੇ ਜਾਣਾ ਕਿਸੇ ਖਤਰੇ ਤੋਂ ਘੱਟ ਨਹੀਂ ਆ ਕਿਉਂਕਿ ਸੂਟਾਂ ਨੂੰ ਨਹੀਂ ਲੈ ਕੇ ਜਾਣਾ
ਆਹੋ ਓਏ ਆਂਟੀ ਐ ਕਰਕੇ ਵੇਂਦੀ ਆਂਟੀ ਕਿਵੇਂ ਵੇਂਦੀ ਉਧਰ
ਓਏ ਨਾ ਰੋ ਕਹਿੰਦੇ
ਕਿਵੇਂ ਐ- ਆਂਟੀ ਇਧਰ ਵੇਖ ਵੇਂਦੀ ਐ ਪਰਾਂ ਨੂੰ ਵੇਖ ਐ
ਸੂਟਾਂ ਵਾਲੇ ਟੇਢਾ ਟੇਢਾ ਝਾਕਦੇ ਆ। ਇਹਦੇ ਪਰਾਂਦੇ ਪਰੂੰਦੇ ਤਿਆਰ ਹੁੰਦੇ ਆ ਪਰਾਂਦੇ ਹਾਂ ਆਪਣੇ ਹੱਥ।
ਆ ਵਿਖਾਵਣੇ ਆ ਜਾਓ ਆਪਾਂ ਬੇਬੇ ਨੂੰ ਇੱਥੇ ਰਹਿਣ ਦੋ।
ਲਓ ਵੀ ਸੱਜਣੋ ਇੱਧਰ ਮਧਾਣੀ ਚੱਲ ਰਹੀ ਸਾਡੀ ਦੁੱਧ ਹੈਗਾ ਵਿੱਚ ਕਿ ਨਹੀਂ?